ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਨਵਾਂ ਸਾਲ ਚੜ੍ਹਦੇ ਹੀ ਦੇਸ਼ ਭਰ ਦੇ ਜਿਹੜੇ ਟਰਾਂਸਪੋਰਟਰ ਨੇ, ਚਾਹੇ ਉਹ ਟਰੱਕਾਂ ਵਾਲੇ ਹੋਣ, ਬੱਸਾਂ ਵਾਲੇ ਹੋਣ, ਟੈਕਸੀਆਂ ਵਾਲੇ ਹੋਣ, ਕੋਈ ਵੀ ਜਿਹੜੇ ਚਾਰ ਪਹੀਆ ਵਾਹਨ ਚਲਾਉਂਦੇ ਲੋਕ ਹੈ, ਉਹਨਾਂ ਦੀ ਸਾਰੀ ਟਰਾਂਸਪੋਰਟ ਨੇ ਦੇਸ਼ ਭਰ ਦੇ ਵਿੱਚ ਹੜਤਾਲ ਕਰ ਦਿੱਤੀ। ਹਾਹਾਕਾਰ ਮੱਚ ਗਈ। ਲੋਕ ਇੱਕ ਦੂਜੇ ਨੂੰ ਪੁੱਛਦੇ ਰਹੇ ਵੀ ਇਹ ਕੀ ਹੋ ਗਿਆ। ਤੇਲ ਪੈਟਰੋਲ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਕਈ ਪੰਪਾਂ 'ਤੇ ਲਿਖਿਆ ਮਿਲਿਆ ਕਿ ਵੀ ਪੈਟਰੋਲ ਖਤਮ ਹੋ ਗਿਆ। ਲੋਕ ਭੱਜੇ ਇਸ ਤੋਂ ਤੇਲ ਪਵਾਉਣ ਲਈ ਤੇ ਲਾਈਨਾਂ ਦੇ ਵਿੱਚ ਲੱਗੇ ਰਹੇ, ਬਹੁਤ ਪਰੇਸ਼ਾਨ ਹੁੰਦੇ ਰਹੇ। ਹੋਰ ਵੀ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਜ਼ਰੂਰੀ ਚੀਜ਼ਾਂ ਮਿਲਣੀਆਂ ਨਹੀਂ ਤੇ ਮਹਿੰਗੀਆਂ ਹੋ ਜਾਣਗੀਆਂ। ਤੇ ਇਹ ਕਿਉਂ ਹੋਇਆ? ਜਦੋਂ ਇਹ ਪਤਾ ਲੱਗਿਆ ਵੀ ਕਿਉਂ ਹੋਇਆ ਇਹ, ਤਾਂ ਜਦੋਂ ਦੇਸ਼ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਸੌ ਪੰਤਾਲੀ ਮੈਂਬਰਾਂ ਨੂੰ, ਵਿਰੋਧੀ ਧਿਰ ਦਿਆਂ ਨੂੰ ਸਰਕਾਰ ਨੇ ਮੁਅੱਤਲ ਕਰ ਦਿੱਤਾ ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤਿੰਨ ਕਾਨੂੰਨ ਜਿਹੜੇ ਹੈ ਇਹ ਕਹਿ ਕੇ ਪਾਸ ਕੀਤੇ ਗਏ ਵੀ ਅਸੀਂ ਪਹਿਲਾਂ ਬਰਤਾਨੀਆ ਦੇ ਬਣਾਏ ਹੋਏ, ਅੰਗਰੇਜ਼ਾਂ ਦੇ ਬਣਾਏ ਹੋਏ ਕਾਨੂੰਨਾਂ ਨੂੰ ਰੱਦ ਕਰਕੇ ਜਿਹੜੇ ਸਜ਼ਾਵਾਂ ਦਿੰਦੇ ਹੁੰਦੇ ਸੀ, ਅਸੀਂ ਸਜ਼ਾਵਾਂ ਦੇਣ ਦੀ ਬਜਾਏ ਨਿਆਂ ਦੇਣ ਵਾਸਤੇ, ਜਾਣੀ ਇਨਸਾਫ ਦੇਣ ਵਾਸਤੇ ਕਾਨੂੰਨ ਬਣਾਤੇ। ਤੇ ਉਹਨਾਂ ਚੋਂ ਇੱਕ ਕਾਨੂੰਨ ਦਾ ਨਾਂ ਜਿਹੜਾ ਪਹਿਲਾਂ ਅੱਗੇ ਆਈ ਪੀ ਸੀ ਹੁੰਦਾ ਸੀ, ਇੰਡੀਅਨ ਪੀਨਲ ਕੋਡ, ਜਿਹਨੂੰ ਤਾਜ਼ੀਰਾਤ ਹਿੰਦ ਕਿਹਾ ਜਾਂਦਾ ਸੀ, ਜਿਹਦੇ ਮੁਤਾਬਕ ਸਜ਼ਾਵਾਂ ਮਿਲਦੀਆਂ ਸੀ, ਉਹਦਾ ਨਾਂ ਬਦਲ ਕੇ ਬੀ ਐਨ ਐਸ ਰੱਖਤਾ, ਭਾਰਤੀ ਨਿਆਂ ਸੰਹਿਤਾ, ਜਿਹੜੀ ਅਸੀਂ ਨਿਆਂ ਦੇ ਰਹੇ ਹਾਂ। ਉਸ ਨਿਆਂ ਦੇ ਵਿੱਚ ਧਾਰਾ ਇੱਕ ਸੌ ਦੋ, ਇੱਕ ਸੌ ਛੇ ਦੀ ਦੋ ਉਪਧਾਰਾ ਹੈਗੀ ਹੈ। ਉਸ ਧਾਰਾ ਦੇ ਮੁਤਾਬਕ ਇਹ ਸੀ ਵੀ ਜੇ ਕੋਈ ਵੀ ਟਰਾਂਸਪੋਰਟ ਡਰਾਈਵਰ ਜਿਹੜਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਡਰਾਈਵਰ, ਜੇ ਉਹਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਉਹ ਮੌਕੇ ਤੋਂ ਭੱਜ ਜਾਂਦਾ ਹੈ, ਤਾਂ ਉਸ ਵਿਅਕਤੀ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਦਾ ਜੁਰਮਾਨਾ ਹੋਊਗਾ। ਇਸ ਗੱਲ ਨੂੰ ਜਦੋਂ ਲੋਕਾਂ ਦੇ ਵਿੱਚ ਇਹ ਗੱਲ ਗਈ ਹੇਠਾਂ ਤਾਂ ਹਾਹਾਕਾਰ ਮੱਚ ਗਈ, ਜਿਹਦੇ ਕਰਕੇ ਇਹ ਹੜਤਾਲ ਹੋਈ। ਤੇ ਸਰਕਾਰ ਨੂੰ ਲੱਗਿਆ ਵੀ ਇਹ ਤਾਂ ਸਾਡੇ ਹੱਥਾਂ ਚੋਂ ਗੱਲ ਨਿਕਲ ਗਈ, ਕਿਉਂਕਿ ਖੇਤੀ ਤੋਂ ਬਾਅਦ ਦੂਜਾ ਵੱਡਾ ਸੈਕਟਰ ਦੱਸਿਆ ਜਾਂਦਾ ਹੈ ਟਰਾਂਸਪੋਰਟ, ਜਿਹਦੇ 'ਚ ਲੋਕਾਂ ਨੂੰ ਕੰਮ ਮਿਲਦਾ ਹੈ। ਤੇ ਇਸ ਦੂਜੇ ਵੱਡੇ ਕੰਮ ਦੇਣ ਵਾਲੇ ਸੈਕਟਰ ਦੇ ਵਿੱਚ ਇਹ ਹਾਲ ਹਾਲ ਹੋ ਗਿਆ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੇ ਕੱਲ੍ਹ ਫਿਰ ਸ਼ਾਮ ਨੂੰ ਉਹਨਾਂ ਨੇ ਇਹਨਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਹ ਹਾਲੇ ਲਾਗੂ ਨਹੀਂ ਹੋਇਆ ਕਾਨੂੰਨ, ਇਹ ਤੁਹਾਡੇ ਨਾਲ ਸਲਾਹ ਕਰਨ ਤੋਂ ਬਾਅਦ ਲਾਗੂ ਕਰਾਂਗੇ। ਤੇ ਉਹਨਾਂ ਨੇ ਹੜਤਾਲ ਤਾਂ ਵਾਪਸ ਲੈ ਲਈ, ਪਰ ਹਾਲੇ ਇਹ ਗੱਲ ਸਿਰਫ ਜ਼ਬਾਨੀ ਜਮ੍ਹਾਂ ਖਰਚ ਹੈ। ਜਿਹੜਾ ਕਾਨੂੰਨ ਪਾਰਲੀਮੈਂਟ ਨੇ ਪਾਸ ਕੀਤਾ ਹੈ, ਉਹਨੂੰ ਕਿਸੇ ਇੱਕ ਕਿਸੇ ਆਰਡਰ ਦੇ ਨਾਲ ਇਸ ਤਰ੍ਹਾਂ ਵਾਪਸ ਨਹੀਂ ਲਿਆ ਜਾ ਸਕਦਾ। ਕਿਵੇਂ ਕਰੂਗੀ ਸਰਕਾਰ, ਇਹ ਆਉਣ ਵਾਲਾ ਸਮਾਂ ਦੱਸੂਗਾ ਤੇ ਲੋਕ ਵੀ ਇਹਨੂੰ ਦੇਖਣਗੇ। ਤੇ ਇਹਦੇ ਚੋਂ ਇੱਕ ਗੱਲ ਨਿਕਲਦੀ ਇਹ ਹੈ ਵੀ ਭਾਰਤ ਦੀ ਜਿਹੜੀ ਇਹ ਸਰਕਾਰ ਹੈ ਸਾਡੀ, ਮੋਦੀ ਦੀ ਸਰਕਾਰ, ਇਹਨੇ ਪਹਿਲਾਂ ਪਰਾਲੀ ਦਾ ਬਿੱਲ ਵੀ ਇਦਾਂ ਹੀ ਬਣਾਇਆ ਸੀ ਵੀ ਜਿਹੜਾ ਬੰਦਾ ਪਰਾਲੀ ਸਾੜੂਗਾ ਉਸ ਬੰਦੇ ਨੂੰ ਅਸੀਂ ਜਿਹੜਾ ਹੈ ਇੱਕ ਕਰੋੜ ਜੁਰਮਾਨਾ ਕਰ ਦਿਆਂਗੇ ਤੇ ਨਾਲ ਸਜ਼ਾ ਦਾ ਪ੍ਰਾਵਧਾਨ ਸੀਗਾ। ਉਹ ਵੀ ਲੋਕਾਂ ਨੇ ਦੇਖਿਆ ਤੇ ਪੰਜਾਬ ਦੇ ਕਿਸਾਨਾਂ ਨੇ ਤਾਂ ਮਨ 'ਚ ਧਾਰ ਲਿਆ ਸੀ ਵੀ ਕੋਈ ਨਹੀਂ, ਦੇਖਦੇ ਆ ਫਿਰ ਕਿਹੜਾ ਆਉਂਦਾ ਕਰੋੜ ਜੁਰਮਾਨਾ ਲੈਣ ਤੇ ਕਿਹੜਾ ਆਉਂਦਾ ਸਾਨੂੰ ਫੜਨ, ਫਿਰ ਦੇਖਾਂਗੇ। ਸੋ ਮੈਨੂੰ ਲੱਗਦਾ ਵੀ ਇਹੋ ਜਿਹਾ ਕੁਝ ਇਹਨਾਂ ਨੇ ਕੀਤਾ ਬਿਨਾਂ ਸੋਚੇ ਸਮਝੇ, ਲੋਕਾਂ ਤੇ ਕੀ ਪ੍ਰਭਾਵ ਪਊਗਾ, ਇਹ ਜਿਹੜੀ ਤਾਨਾਸ਼ਾਹ ਸਰਕਾਰ ਹੈ ਇਸ ਤਰ੍ਹਾਂ ਦੇ ਕਾਨੂੰਨ ਬਣਾ ਰਹੀ ਹੈ। ਦੂਸਰੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਇਜ਼ਰਾਈਲ ਜਿਸਨੇ ਗਾਜ਼ਾ ਦੇ ਉੱਤੇ ਹਮਲੇ ਕੀਤੇ ਹੋਏ ਹੈ, ਉਹਦੇ 'ਚ ਤਿੰਨ ਤਰ੍ਹਾਂ ਦੀਆਂ ਦੀਆਂ ਗੱਲਾਂ ਹੋ ਗਈਆਂ। ਪਹਿਲੀ ਗੱਲ ਇਹ ਕਿ ਵੀ ਸਾਊਥ ਅਫਰੀਕਾ ਦੇ ਦੇਸ਼ ਨੇ ਜਿਹੜੀ ਅੰਤਰਰਾਸ਼ਟਰੀ ਅਦਾਲਤ ਹੈ ਨਿਆਂ ਦੀ, I C J, International Court of Justice, ਉਹਦੇ ਵਿੱਚ ਇਜ਼ਰਾਈਲ ਦੇ ਖਿਲਾਫ ਜੰਗੀ ਅਪਰਾਧਾਂ ਕਰਨ ਬਦਲੇ ਕੇਸ ਕਰ ਦਿੱਤਾ, ਇੱਕ ਗੱਲ। ਦੂਜੀ ਗੱਲ ਵੀ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ ਹੈ ਨੇਤਨਯਾਹੂ, ਉਸ ਨੇ ਇਸ ਜੰਗ ਤੋਂ ਪਹਿਲਾਂ ਉੱਥੋਂ ਦੀ ਸੁਪਰੀਮ ਕੋਰਟ ਦੇ ਪਰ ਕੁਤਰਨ ਵਾਸਤੇ ਇੱਕ ਜਿਹੜੇ ਕਾਨੂੰਨੀ ਸੁਧਾਰ ਲਿਆਂਦੇ ਸੀ, ਕਾਨੂੰਨ ਬਣਾਏ ਸੀਗੇ, ਤੇ ਉਹਨਾਂ ਨਾਲ ਉਹਦੇ ਲੋਕ, ਉੱਥੋਂ ਦੇ ਲੋਕ ਲੱਖਾਂ ਦੀ ਗਿਣਤੀ 'ਚ ਮੁਜ਼ਾਹਰੇ ਕਰਨ ਲੱਗ ਗਏ ਸੀ ਵੀ ਇਹਦੇ ਨਾਲ ਕਾਨੂੰਨ ਨਹੀਂ ਮਿਲਣਾ, ਇਹ ਤਾਂ ਫਿਰ ਕਾਨੂੰਨ ਨੇਤਨਯਾਹੂ ਦੀ ਕਠਪੁਤਲੀ ਬਣ ਜਾਊਗਾ ਉਹਦੇ ਹੱਥ ਦੀ, ਤੇ ਬੜੇ ਮੁਜ਼ਾਹਰੇ ਹੋਏ ਸੀ ਤੇ ਉਹ ਕੇਸ ਚੱਲਦਾ ਸੀ। ਤੇ ਪਰਸੋਂ ਸੁਪਰੀਮ ਕੋਰਟ ਦੇ ਬੈਂਚ ਨੇ ਅੱਠ ਮੈਂਬਰਾਂ ਨੇ ਉਸ ਕਾਨੂੰਨ ਨੂੰ ਰੱਦ ਕਰ ਦਿੱਤਾ, ਸੱਤ ਉਸ ਕਾਨੂੰਨ ਨੂੰ ਰੱਖਣ ਦੇ ਹੱਕ ਸੀ, ਯਾਨੀ ਕਿ ਮੈਜੋਰਟੀ ਨੇ ਫੈਸਲਾ ਦੇ ਦਿੱਤਾ ਵੀ ਉਹ ਕਾਨੂੰਨ ਰੱਦ ਕਰਿਆ ਜਾਂਦਾ ਹੈ ਤੇ ਇਸ ਨੇਤਨਯਾਹੂ ਦੇ ਜਿਹੜੇ ਪਰ ਹੈ ਉਹਨਾਂ ਨੇ ਕੁਦਰਤ ਕੇ ਕੁਦਰਤ ਕੇ ਰੱਖ ਦਿੱਤੇ। ਤੀਜੀ ਗੱਲ ਇਹ ਕਿ ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਉਹਨੂੰ ਐਲਾਨ ਕਰਨਾ ਪਿਆ ਕਿ ਮੈਂ ਆਪਣੀਆਂ ਫੌਜਾਂ ਗਾਜ਼ਾ ਦੇ ਵਿੱਚੋਂ ਘਟਾ ਰਿਹਾ। ਸੋ ਇਹ ਇੱਕ ਨਵੀਂ ਗੱਲ ਹੈ ਤੇ ਇਹਦੇ ਇਹ ਇਹ ਇਹਦੇ 'ਚ ਉਹਨੂੰ ਪਿਛਾਹਾਂ ਮੁੜਨਾ ਪਿਆ ਤੇ ਉਹ ਘਿਰ ਗਿਆ ਉੱਥੋਂ ਦਾ ਪ੍ਰਧਾਨ ਮੰਤਰੀ ਨੇਤਨਯਾਹੂ। ਅਗਲੀ ਗੱਲ ਜਿਹੜੀ ਇਹ ਹੈ ਕਿ ਮੋਦੀ ਸਰਕਾਰ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਦਸੰਬਰ ਦੇ ਵਿੱਚ ਇੱਕ ਕਾਨੂੰਨ ਬਣਾਇਆ ਸੀ ਜਿਹਨੂੰ ਸੀ ਏ ਏ ਕਹਿੰਦੇ ਆ, ਯਾਨੀ ਕਿ ਨਾਗਰਿਕਤਾ ਸੋਧ ਕਾਨੂੰਨ, ਤੇ ਨਾਲ ਉਹਨਾਂ ਨੇ N P R national population register ਬਣਾਉਣ ਦਾ ਤੇ N R C national register of citizens ਬਣਾਉਣ ਦਾ ਕਰਿਆ ਸੀ ਤੇ ਬੜਾ ਹਾਹਾਕਾਰ ਮੱਚ ਗਈ ਸੀ ਸਾਰੇ ਦੇਸ਼ ਦੇ ਵਿੱਚ। ਬਹੁਤ ਵੱਡੇ ਵੱਡੇ ਮੁਜ਼ਾਹਰੇ ਹੋਏ ਸੀਗੇ, ਧਰਨੇ ਲੱਗ ਗਏ ਸੀ, ਪੱਕੇ ਮੋਰਚੇ ਲੱਗ ਗਏ ਸੀ ਤੇ ਦਿੱਲੀ 'ਚ ਸ਼ਾਹੀਨ ਬਾਗ ਮੋਰਚਾ ਵੀ ਲੱਗਿਆ ਸੀਗਾ। ਹੁਣ ਉਸ ਕਿਉਂਕਿ ਉਸ ਸੀ ਏ ਏ ਮੁਤਾਬਕ, ਨਾਗਰਿਕਤਾ ਸੋਧ ਕਾਨੂੰਨ ਮੁਤਾਬਕ ਭਾਰਤ, ਪਾਕਿਸਤਾਨ, ਬੰਗਲਾਦੇਸ਼ ਤੇ ਆਪਣੇ ਅਫਗਾਨਿਸਤਾਨ ਤੋਂ ਜਿਹੜੇ ਵੀ ਹਿੰਦੂ, ਸਿੱਖ, ਈਸਾਈ, ਪਾਰਸੀ, ਜੈਨੀ ਜਿਹੜੇ ਇਹ ਆਉਂਦੇ ਆ, ਬਾਕੀ ਸਾਰੇ ਮੁਸਲਮਾਨਾਂ ਨੂੰ ਛੱਡ ਕੇ, ਇਕੱਲੇ ਮੁਸਲਮਾਨਾਂ ਨੂੰ ਛੱਡ ਕੇ ਬਾਕੀ ਸਾਰੇ ਜੇ ਆਉਂਦੇ ਆ ਭਾਰਤ ਦੇ ਵਿੱਚ, ਤਾਂ ਉਹਨਾਂ ਨੂੰ ਨਾਗਰਿਕਤਾ ਦੇਣ ਬਾਰੇ ਉਹ ਕਾਨੂੰਨ ਹੈ। ਤੇ ਉਸ ਕਾਨੂੰਨ ਨੂੰ ਬਣਾ ਲਿਆ ਸੀ ਧੱਕੇ ਦੇ ਨਾਲ ਵਿਰੋਧ ਦੇ ਬਾਵਜੂਦ, ਤੇ ਉਹਦੇ ਅਜੇ ਨਿਯਮ ਨਹੀਂ ਸੀ ਬਣਾਏ, ਰੂਲ ਨਹੀਂ ਸੀ ਬਣਾਏ। ਕੱਲ੍ਹ ਫੇਰ ਨਵੀਂ ਚਿੰਗੜੀ ਛੇੜਤੀ ਭਾਰਤ ਸਰਕਾਰ ਨੇ ਕਿ ਜਿਹੜਾ ਹੁਣ ਨਵਾਂ ਅੱਗੇ ਬਜਟ ਸੈਸ਼ਨ ਆਉਣਾ, ਜਿਹੜਾ ਫਰਵਰੀ ਸ਼ੁਰੂ ਹੋਊਗਾ, ਇਹਦੇ ਵਿੱਚ ਤੇ ਚੋਣਾਂ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਰੂਲ ਲੈ ਕੇ ਆਵਾਂਗੇ ਤਾਂ ਕਿ ਭਾਰਤ ਦੇ ਵਿੱਚ ਫੇਰ ਹਿੰਦੂ ਮੁਸਲਮਾਨ ਗੱਲ ਨੂੰ ਦੁਬਾਰਾ ਹੋਰ ਉਭਾਰਿਆ ਜਾ ਸਕੇ। ਇਕੱਲੇ ਮੰਦਰ ਨਾਲ ਨਹੀਂ ਸਰਨਾ, ਆਹ ਵੀ ਅਸੀਂ ਕਰਾਂਗੇ। ਤੇ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਲੋਕ ਇਸ ਦਾ ਕੀ ਜਵਾਬ ਦਿੰਦੇ ਆ। ਬਹੁਤ ਬਹੁਤ ਸ਼ੁਕਰੀਆ, thank you very much.